ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਰੋ ਨੋਟ, ਅੱਜ 12 ਅਕਤੂਬਰ 2025 ਦਿਨ ਐਤਵਾਰ ਨੂੰ ਹੋਣ ਵਾਲੇ ਕਬੱਡੀ ਕੱਪ। ਤਾਂ ਕਰੋ ਨੋਟ ਦੋਸਤੋ, ਅੱਜ ਟੌਪ ਦਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਚੱਕ ਮਦਰਸਾ, ਕੌੜਿਆਂ ਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ। ਇੱਥੇ ਅੱਜ 65 ਕਿਲੋ ਤੇ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। 65 ਕਿਲੋ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 15,000 ਰੁਪਈਆ, ਦੂਸਰਾ ਇਨਾਮ 11,000 ਰੁਪਈਆ ਤੇ ਬੈਸਟਾਂ ਨੂੰ 31-3100 ਰੁਪਈਆ ਦਿੱਤਾ ਜਾਵੇਗਾ। ਤੇ ਕਬੱਡੀ ਓਪਨ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 81,000 ਰੁਪਈਆ, ਦੂਸਰਾ ਇਨਾਮ 61,000 ਰੁਪਈਆ ਤੇ ਬੈਸਟਾਂ ਨੂੰ 31-31,000 ਰੁਪਈਆ ਦਿੱਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ ਕਬੱਡੀ ਜੰਕਸ਼ਨ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਕੱਸੋਆਣਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਇੱਥੇ ਵੀ ਅੱਜ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 51,000 ਰੁਪਈਆ, ਦੂਸਰਾ ਇਨਾਮ 41,000 ਰੁਪਈਆ ਤੇ ਬੈਸਟਾਂ ਨੂੰ LEDਆਂ ਦਿੱਤੀਆਂ ਜਾਣਗੀਆਂ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਭਾਲੀ, ਅਨੰਦਪੁਰ, ਹਰਿਆਣਾ ਦੇ ਵਿੱਚ। ਇੱਥੇ ਵੀ ਅੱਜ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 71,000 ਰੁਪਈਆ, ਦੂਸਰਾ ਇਨਾਮ 51,000 ਰੁਪਈਆ, ਤੀਸਰਾ ਇਨਾਮ 31,000 ਰੁਪਈਆ ਤੇ ਬੈਸਟਾਂ ਨੂੰ ਦੇਸੀ ਘਿਓ ਦੇ ਟੀਨ ਦਿੱਤੇ ਜਾਣਗੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਸੱਦੋਪੁਰ, ਜ਼ਿਲ੍ਹਾ ਮਲੇਰਕੋਟਲਾ ਵਿਖੇ। ਇੱਥੇ ਅੱਜ 56 ਕਿਲੋ ਤੇ 62 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਦੋਨੇ ਵਜ਼ਨਾਂ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। 56 ਕਿਲੋ ਦਾ ਪਹਿਲਾ ਇਨਾਮ 5100 ਰੁਪਈਆ, ਦੂਸਰਾ ਇਨਾਮ 4100 ਰੁਪਈਆ ਦਿੱਤਾ ਜਾਵੇਗਾ ਤੇ 62 ਕਿਲੋ ਦਾ ਪਹਿਲਾ ਇਨਾਮ 6100 ਰੁਪਈਆ ਤੇ ਦੂਸਰਾ ਇਨਾਮ 5100 ਰੁਪਈਆ ਦਿੱਤਾ ਜਾਵੇਗਾ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਮਾਧਪੁਰ, ਨੇੜੇ ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿਖੇ। ਇੱਥੇ ਅੱਜ 55 ਕਿਲੋ ਤੇ 65 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। 55 ਕਿਲੋ ਦਾ ਪਹਿਲਾ ਇਨਾਮ 6100 ਰੁਪਈਆ, ਦੂਸਰਾ ਇਨਾਮ 5100 ਰੁਪਈਆ ਦਿੱਤਾ ਜਾਵੇਗਾ ਤੇ 65 ਕਿਲੋ ਦਾ ਪਹਿਲਾ ਇਨਾਮ 8100 ਰੁਪਈਆ ਤੇ ਦੂਸਰਾ ਇਨਾਮ 7100 ਰੁਪਈਆ ਤੇ ਬੈਸਟਾਂ ਨੂੰ LEDਆਂ ਦਿੱਤੀਆਂ ਜਾਣਗੀਆਂ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਡੇਰਾ ਨਈ ਦਿੱਲੀ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 51,000 ਰੁਪਈਆ, ਦੂਸਰਾ ਇਨਾਮ 31,000 ਰੁਪਈਆ ਤੇ ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ।
ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ ਵਿਖੇ। ਇੱਥੇ ਅੱਜ 37 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। ਪਹਿਲਾ ਇਨਾਮ 4100 ਰੁਪਈਆ, ਦੂਸਰਾ ਇਨਾਮ 3100 ਰੁਪਈਆ ਤੇ ਬੈਸਟਾਂ ਨੂੰ ਪ੍ਰਿਸਾਂ ਦਿੱਤੀਆਂ ਜਾਣਗੀਆਂ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਸੋਹਾਣਾ, ਜ਼ਿਲ੍ਹਾ ਮੋਹਾਲੀ ਵਿਖੇ। ਇੱਥੇ ਅੱਜ 37 ਕਿਲੋ ਤੇ 47 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ ਤੇ 55 ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਕਰੋ ਨੋਟ ਦੋਸਤੋ, ਅੱਜ ਟੌਪ ਦਾ ਕਬੱਡੀ ਦਾ ਸ਼ੋਅ ਮੈਚ ਹੋਣ ਜਾ ਰਿਹਾ ਪਿੰਡ ਬਲਪੁਰੀਆ, ਨੇੜੇ ਬਟਾਲਾ ਵਿਖੇ। ਇੱਥੇ ਅੱਜ ਘੁਮਾਣ ਤੇ ਫਰੰਦੀਪੁਰ ਦੀਆਂ ਟੀਮਾਂ ਵਿਚਕਾਰ ਬਹੁਤ ਤਕੜਾ ਸ਼ੋਅ ਮੈਚ ਕਰਵਾਇਆ ਜਾਵੇਗਾ ਤੇ ਇਹ ਸ਼ੋਅ ਮੈਚ ਲਾਈਵ ਦਿਖਾਇਆ ਜਾਵੇਗਾ kabaddi365.com ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਬੱਲਮਗੜ੍ਹ ਮਦਵਾੜੇ। ਇੱਥੇ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ 51,000 ਰੁਪਈਆ, ਦੂਸਰਾ ਇਨਾਮ 41,000 ਰੁਪਈਆ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਤੇ ਨਾਲ ਹੀ ਇੱਥੇ ਅੱਜ 62 ਕਿਲੋ ਭਾਰ ਦੇ ਮੈਚ ਵੀ ਕਰਵਾਏ ਜਾਣਗੇ। ਪਹਿਲਾ ਇਨਾਮ 8100 ਰੁਪਈਆ, ਦੂਸਰਾ ਇਨਾਮ 7100 ਰੁਪਈਆ ਦਿੱਤਾ ਜਾਵੇਗਾ।
ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ ਕਬੱਡੀ ਕੱਪ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।